ਤਲਵਾੜਾ-ਊਨਾ ਮਾਰਗ ਦੇ ਅੱਡਾ ਭੋਲ ਨਜ਼ਦੀਕ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਇਹ ਦੋਵੇਂ ਨੌਜਵਾਨ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਹਨ ਅਤੇ ਇਹ ਜਦੋਂ ਆਪਣੇ ਕੰਮ ਤੋਂ ਘਰ ਨੂੰ ਵਾਪਸ ਜਾ ਰਹੇ ਹੁੰਦੇ ਹਨ ਤਾਂ ਰਸਤੇ ਵਿੱਚ ਇੱਕ ਖੜੀ ਟਰਾਲੀ ਦੇ ਨਾਲ ਇਹਨਾਂ ਦੀ ਜ਼ੋਰਦਾਰ ਟੱਕਰ ਹੋ ਜਾਂਦੀ ਹੈ, ਜਿਸ ਵਿੱਚ ਇੱਕ ਨੌਜਵਾਨ ਤਾਂ ਮੌਕੇ ਤੇ ਹੀ ਦਮ ਤੋੜ ਦਿੰਦਾ ਹੈ ਤੇ ਦੂਸਰੇ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਲਈ ਰਵਾਨਾ ਕਰ ਦਿੱਤਾ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਟਰੈਕਟਰ ਚਾਲਕ ਵੀ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਕੋਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਏ ਦਿਨ ਇਸ ਤਰ੍ਹਾਂ ਦੇ ਸੜਕ ਹਾਦਸੇ ਹੁੰਦੇ ਨੇ, ਪਰ ਪ੍ਰਸ਼ਾਸਨ ਇਹਨਾਂ ਉੱਤੇ ਕੋਈ ਵੀ ਸਖਤ ਕਾਰਵਾਈ ਨਹੀਂ ਕਰਦਾ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ।
ਗ੍ਰਾਮ ਪੰਚਾਇਤ ਥਾਣਾ ਤਹਿਸੀਲ ਜ਼ਿਲ੍ਹਾ ਕਾਂਗੜਾ।
ਜੀ, ਜਿਹੜਾ ਐਕਸੀਡੈਂਟ ਹੋਇਆ ਭੋਲ ਦੇ ਵਿੱਚ ਅੱਜ ਮੋਟਰਸਾਈਕਲ ਟਰਾਲੀ ਦੇ ਵਿਚਕਾਰ, ਕੀ ਲੱਗਦੇ ਸੀ ਲੜਕੇ ਤੁਹਾਡੇ?
ਹਾਂਜੀ, ਮੇਰਾ ਭਤੀਜਾ ਜੀ, ਮੇਰੇ ਬਿਲਕੁਲ ਘਰ ਨਾਲ ਘਰ ਸਾਡਾ, ਤੇ ਇਹ ਬੱਚੇ ਸਾਡੇ ਉੱਥੇ ਟੋਲ ਟੈਕਸ ਤੇ ਸਰਵਿਸ ਕਰਦੇ ਆ ਤੇ ਆਪਣੀ ਡਿਊਟੀ ਖਤਮ ਕਰਕੇ ਨਾ ਆ ਰਹੇ ਸੀ ਘਰ ਨੂੰ ਵਾਪਸ, ਤੇ ਭੋਲ ਦੇ ਕੋਲ ਹਸਪਤਾਲ ਬਿਲਕੁਲ ਸਾਹਮਣੇ ਨਾ ਅੱਗੇ ਟਰਾਲੀ ਖੜੀ ਸੀ, ਉਹਦੇ ਪਾਈਪਾਂ ਲੱਦੀਆਂ ਸੀ, ਸ਼ਾਇਦ ਕੋਈ ਦੱਸੇ ਰੇਲਵੇ ਟਰਾਲੀ ਸੀਗੀ, ਤੇ ਟਰਾਲੀ ਖੜੀ ਸੀ ਤੇ ਵਿੱਚ ਮਤਲਬ ਇਹਨਾਂ ਨੂੰ ਵੱਜ ਗਏ, ਮੋਟਰਸਾਈਕਲ ਭੱਜ ਗਿਆ।
ਜੀ। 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 ਹਨੇਰੇ ਦੇ ਵਿੱਚ ਖੜੀ ਕੀਤੀ ਹੋਈ ਸੀ?
ਹਨੇਰੇ ਖੜੀ ਕੀਤੀ ਟਰਾਲੀ, ਸੜਕ ਦੇ ਵਿੱਚ ਹੀ ਸੀ, ਮਤਲਬ ਸਾਈਡ ਥੋੜ੍ਹੀ ਸੀ ਬਟ ਸੜਕ ਦੇ ਵਿੱਚ ਹੀ ਸੀ।
ਸੜਕ ਦੇ ਵਿੱਚ ਹੀ ਖੜੀ ਕੀਤੀ? ਇਹ ਕਿੰਨੇ ਲੜਕੇ ਸੀ? ਦੋ ਲੜਕੇ ਸੀਗੇ?
ਹਾਂਜੀ, ਦੋ, ਇੱਕ ਮੁੰਡਾ ਸਾਡਾ ਭਤੀਜਾ ਰਮਨ ਕੁਮਾਰ ਤੇ ਦੂਸਰਾ ਪਤਾ ਨਹੀਂ ਉਹਨੂੰ ਪਤਾ ਹੋਣਾ ਕੌਣ ਸੀ, ਉਹਦੇ ਨਾਲ ਕੰਮ ਕਰਦਾ ਸੀ ਕੋਈ ਉਹ।
ਅੱਛਾ ਜੀ।
ਹਾਂਜੀ
ਹਾਂ, ਅੱਛਾ, ਦੋਨੇ ਇਕੱਠੇ ਕੰਮ ਕਰਦੇ ਸੀ ਤੇ ਡਿਊਟੀ ਤੋਂ ਵਾਪਸ ਆ ਰਹੇ ਸੀ?
ਹਾਂਜੀ ਹਾਂਜੀ ਡਿਊਟੀ ਤੋਂ ਵਾਪਸ ਆ ਰਹੇ ਜੀ।
ਜੀ। ਤੇ
ਟੋਲ ਟੈਕਸ ਬਾਰੇ ਤੇ ਕਰਦੇ ਸੀ ਉੱਥੇ ਪ੍ਰਾਈਵੇਟ ਸਰਵਿਸ, ਉੱਥੋਂ ਆ ਰਹੇ ਸੀ ਵਾਪਸ।
ਜੀ।
ਹੂੰ।
ਤੇ ਹੁਣ ਜੇ ਇੱਕ ਦੀ ਡੈਥ ਹੋ ਗਈ ਹੈ ਤੇ ਦੂਸਰੇ ਨੂੰ ਜਿਹੜਾ ਕਿੱਥੇ ਰੈਫਰ ਕੀਤਾ ਗਿਆ?
ਉਹ ਮੁਕੇਰੀਆਂ ਲੈ ਗਏ ਉਹਨੂੰ ਫਿਲਹਾਲ, ਵੈਸੇ ਉਹ ਵੀ ਕਾਫੀ ਸੱਟਾਂ ਲੱਗੀਆਂ ਪਰ ਉਹ ਠੀਕ ਆ ਵੈਸੇ, ਬਚਾਅ ਉਹਦਾ।
ਕੀ ਲੱਗ ਲੱਗਦਾ ਕੀ ਹੈ ਕਿ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ ਨਾ, ਕਿ ਕਦੀ ਜਾਨ ਚਲੀ ਜਾਣੀ, ਸੜਕ ਵਿਚਾਰ ਇਸ ਤਰ੍ਹਾਂ ਟਰੈਕਟਰ ਟਰਾਲੀਆਂ ਖੜੇ ਕਰਨਾ ਤੇ?
ਹਾਂਜੀ, ਹੈ ਤੇ ਟ੍ਰੈਫਿਕ ਨਿਯਮਾਂ ਦੇ ਬਿਲਕੁਲ ਅਵੇਲਣਾ ਜੀ, ਇਹ ਤਾਂ ਵੈਸੇ ਗਲਤ ਹੈ ਇਹਦਾ।
ਜੀ, ਜਿਨ੍ਹਾਂ ਦੇ ਨਾਲ ਹੋਇਆ ਟਰਾਲੀ ਦਾ ਐਕਸੀਡੈਂਟ, ਉਹ ਵਿਅਕਤੀ ਆਏ ਕੋਈ ਉਹਨਾਂ ਦੇ?
ਨਹੀਂ, ਉਹ ਡਰਾਈਵਰ ਜਿਹੜਾ ਉਹ ਟਰਾਲੀ ਛੱਡ ਕੇ ਭੱਜ ਗਿਆ, ਬਾਕੀ ਪੁਲਿਸ ਨੇ ਟਰਾਲੀ ਜਿਹੜੀ ਕਬਜ਼ਾ ਕਰ ਲਈ, ਹੁਣ ਦੇਖੋ ਅੱਗੇ ਕੀ ਕਾਰਵਾਈ ਕਰਦੇ ਆ।
ਹਾਂ, ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਬਸ ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ, ਗਰੀਬ ਘਰ ਦੇ ਬੰਦੇ ਜੀ, ਜੇ ਮਤਲਬ ਜੋ ਵੀ ਹੈਗਾ ਪੂਰੀ ਇਨਕੁਆਇਰੀ ਹੋਵੇ, ਕਿੱਦਾਂ ਕਿੱਦਾਂ ਕਿਹਦੀ ਗਲਤੀ ਜੋ ਵੀ ਹੈ।
ਜੀ ਮੇਰਾ ਭਤੀਜਾ ਜੀ।
ਜੀ, ਤੇ ਦੂਸਰਾ ਲੜਕਾ ਕੌਣ ਸੀ?
ਦੂਸਰਾ ਲੜਕਾ ਪਿੰਡ ਦਾ ਹੀ ਹੈ ਜੀ। ਇਹ ਟੋਲ ਟੈਕਸ ਤੇ ਕੰਮ ਕਰਕੇ ਆ ਰਹੇ ਸੀ ਵਾਪਸ ਸ਼ਾਮ ਨੂੰ ਘਰ ਨੂੰ।
ਜੀ, ਕਿਹੜੀ ਜਗ੍ਹਾ ਤੇ ਕੰਮ ਕਰਦੇ?
ਇਹ ਟੋਲ ਟੈਕਸ ਤੇ ਕਰਦੇ ਨੇ ਜੀ। ਤਾਂ ਰੋਡ ਤੇ ਟਰਾਲੀ ਖੜੀ ਸੀ, ਰੇਲਵੇ ਦਾ ਕੰਮ ਹਾਂ, ਉਹਦੇ ਵਿੱਚ ਪਾਈਪਾਂ ਲੱਦੀਆਂ ਗਈਆਂ, ਰੋਡ ਦੇ ਸਾਈਡ ਤੇ ਲਾਈ ਇਹਨਾਂ ਟਰਾਲੀ।
ਹੂੰ। ਹੂੰ।
ਤਾਂ ਰਾਤ ਨੂੰ ਲਾਈਟਾਂ ਪਾਉਂਦੀਆਂ ਤਾਂ ਇਹਨਾਂ ਦਾ ਫਰਜ਼ ਬਣਦਾ ਵੀ ਰਾਤ ਨੂੰ ਗੱਡੀ ਜੋ ਵੀ ਵਹੀਕਲ ਹੈ ਸਾਈਡ ਲਗਾ ਕੇ ਖੜਾ ਕਰੇ।
ਲੱਗਦਾ ਨੀ ਸਿੱਧਾ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਿਹਾ ਕਿਸ ਕਿਸ
ਕਾਨੂੰਨ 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 ਕਿਆ ਕਰਦਾ ਜੀ? ਕਾਨੂੰਨ ਨਹੀਂ ਕਰਦਾ। ਕਾਨੂੰਨ ਕਰਦਾ ਹੁੰਦਾ ਤਾਂ ਐਕਸੀਡੈਂਟ ਨਾ ਹੁੰਦਾ, ਬੱਚੇ ਕਿਸੇ ਦੀ ਬੱਚੇ ਗਰੀਬ ਦੀ ਜਾਨ ਨਾ ਜਾਂਦੀ।
ਜਿਹੜਾ ਦੂਸਰਾ ਇੰਜਰਡ ਹੈਗਾ ਵਿਅਕਤੀ, ਉਹ ਕਿੱਥੇ ਹੈ ਦੂਸਰਾ ਜਿਹੜਾ ਜ਼ਖਮੀ?
ਉਹ ਇਸ ਟਾਈਮ ਮੁਕੇਰੀਆਂ ਲੈ ਕੇ ਗਏ ਜੀ ਉਹਨਾਂ ਉਹਨਾਂ ਦੀ ਹਾਲਤ ਸੀਰੀਅਸ ਦੱਸ ਰਹੇ ਨੇ ਉਹਨਾਂ ਨੂੰ ਜੀ।
ਉਹਨਾਂ ਦੀ ਕੀ ਹਾਲਤ ਕਿਸ ਤਰ੍ਹਾਂ? ਜੀ।
ਜੀ ਜੀ।
ਤੇ ਪਰਿਵਾਰ ਦੇ ਵਿੱਚ ਇਹਨਾਂ ਦੇ ਵਿੱਚ ਕੌਣ ਕੌਣ ਹੈਗਾ ਔਰ ਜਿਹਦੀ ਡੈਥ ਹੋਈ ਹੈ?
ਇਹਨਾਂ ਦੇ ਜਿਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਮਜ਼ਦੂਰੀ ਕਰਦਾ ਇਹਦਾ ਪਿਓ ਜੀ, ਮੈਂ ਚਾਚਾ ਜੀ ਉਹਦਾ।
ਜੀ। ਜੀ।
ਹਾਂਜੀ।
ਤੇ ਕੀ ਹਾਲਾਤ ਕਿਸ ਤਰ੍ਹਾਂ ਦੇ, ਗਰੀਬ ਪਰਿਵਾਰ?
ਗਰੀਬ ਪਰਿਵਾਰ ਹੈ ਜੀ ਇਹ ਤਾਂ।
ਜੀ। ਤੇ ਜਿਹੜਾ ਦੂਸਰਾ ਲੜਕਾ ਉਹਨਾਂ ਦੇ?
ਹਾਂ, ਉਹ ਵੀ ਦਿਹਾੜੀ ਧੱਪੀ ਲੈਂਦਾ ਜੀ।
ਜੀ। ਤੇ ਕੀ ਮੰਗ ਕੀ ਕਰਨਾ ਚਾਹੁੰਦੇ ਪੰਚ ਪ੍ਰਸ਼ਾਸਨ?
ਹਾਂਜੀ। ਮੰਗ ਕਿਆ, ਇਨਸਾਫ ਕਰਦਾ ਜੀ, ਜੋ ਕਰਮਚਾਰੀ ਹੈ ਨਾ ਪੁਲਿਸ ਦੇ ਹੈ, ਕੋਈ ਵੀ ਹੈ, ਅੱਛਾ ਇਨਸਾਫ ਕਰੇ, ਗਰੀਬ ਘਰ ਨੂੰ ਕੁਛ ਮਤਲਬ ਫੈਸਲਾ ਦੇ।
ਜਿਹੜਾ ਇਹ ਡੈਥ ਹੋਈ ਜਿਹਨਾਂ ਦੀ, ਉਹ ਮੈਰਿਡ ਸੀਗੇ ਉਹ?
ਨਹੀਂ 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 ਸ਼ਾਦੀ ਦੋ ਮਹੀਨੇ ਰਹਿ ਗਏ ਜੀ ਸ਼ਾਦੀ ਹੋਣੇ ਨੂੰ।
ਅੱਛਾ, ਦੋ ਮਹੀਨੇ ਬਾਅਦ ਸ਼ਾਦੀ ਸੀ।
ਜੀ ਜੀ, ਦੋ ਮਹੀਨੇ ਬਾਅਦ ਸ਼ਾਦੀ ਸੀ।
ਜਿਹੜਾ ਦੂਸਰਾ ਲੜਕਾ ਸੀਗਾ ਜਿਹੜਾ?
ਉਹ ਉਹ ਸ਼ਾਦੀਸ਼ੁਦਾ ਜੀ। ਉਹ ਵਿਸ਼ਾਲ ਵੀ ਕੁਆਰਾ ਹੈ।
ਪ੍ਰਵੀਨ ਕੁਮਾਰ।
ਪ੍ਰਦੀਪ ਕੁਮਾਰ ਜੀ, ਜਿਹੜਾ ਐਕਸੀਡੈਂਟ ਹੋਇਆ, ਇਹ ਕੌਣ ਲੜਕੇ ਸੀਗੇ ਤੇ ਕਿੱਥੋਂ ਆ ਰਹੇ ਸੀ ਤੇ ਇਹ ਕਿੱਥੇ ਐਕਸੀਡੈਂਟ ਹੋਇਆ?
ਹਾਂਜੀ, ਇਹ ਜੀ ਆਪਣੇ ਅਮਰੋਹ ਦੇ ਨਾਲ ਇੱਕ ਟੂਲ ਟੈਕਸ ਸ਼ੁਰੂ ਹੋਇਆ ਹੈ ਅਭੀ ਨਵਾਂ ਨਵਾਂ, ਉੱਥੇ ਜੋਬ ਕਰਦੇ ਸੀ ਤੇ ਇਹ ਆਪਣੇ ਹੁਣ ਜੋਬ ਤੋਂ ਡਿਊਟੀ ਤੋਂ ਬਾਅਦ ਘਰ ਨੂੰ ਆ ਰਹੇ ਸੀ ਤੇ ਇੱਕ ਆਪਣੇ ਟਰਾਲੀ ਹੈਗੀ ਜਿਹੜਾ ਰੇਲਵੇ ਦਾ ਕੰਮ ਚੱਲਿਆ, ਉਹ ਟਰਾਲੀ ਨਾਲ ਇਹਨਾਂ ਦਾ ਟਕਰਾਵ ਹੋ ਗਿਆ ਜੀ।
ਜੀ। ਜੀ। ਜੀ। ਜੀ। ਜੀ।
ਤੇ ਉਹਦੇ 'ਚ ਇੱਕ ਜਿਹੜਾ ਸਾਡਾ ਮੁੰਡਾ ਹੈ ਮਿੱਠੂ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਦੂਜਾ ਮੁੰਡਾ ਜਿਹੜਾ ਆਪਣਾ ਵਿਸ਼ਾਲ ਕੁਮਾਰ ਹੈ, ਉਹ ਉਹਨੂੰ ਸੱਟਾਂ ਆਈਆਂ ਗੰਭੀਰ ਰੂਪ ਤੇ, ਨਾਲੇ ਉਹਨੂੰ ਰੈਫਰ ਕੀਤਾ ਗਿਆ ਹੈ ਮੁਕੇਰੀਆਂ ਨੂੰ।
ਜੀ। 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 ਜੀ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਵਿਸ਼ਾਲ ਦੇ ਤੇ ਦੂਜਿਆਂ ਦੇ?
ਤੇ ਵਿਸ਼ਾਲ ਜਿਹੜਾ ਮੁੰਡਾ, ਉਹ ਵਿਸ਼ਾਲ ਦੇ ਪਰਿਵਾਰ 'ਚ ਜੀ ਉਹਦੀ ਇੱਕ ਮਾਤਾ ਹੀ ਹੈਗੀ ਹੈ, ਉਹਦੇ ਬ੍ਰਦਰ ਮਤਲਬ ਸਾਡੇ ਭਾਈ ਹਨ, ਉਹ ਹੁਣੇ ਡੈਥ ਹੋ ਚੁੱਕੀ ਹੈ ਔਰ ਉਹ ਇਕੱਲੇ ਹਨ ਉਹ, ਮਤਲਬ ਇਸ ਮੁੰਡੇ ਦੇ ਸਿਰ ਤੇ ਹੀ ਨਿਰਭਰ ਕਰਦਾ ਪੂਰਾ ਪਰਿਵਾਰ।
ਜੀ। ਜੀ, ਇੰਨਾ ਵੱਡਾ ਹਾਦਸਾ ਹੋ ਗਿਆ, ਲੱਗਦਾ ਨਹੀਂ ਅਣਗਹਿਲੀ ਹੈਗੀ ਰੇਲਵੇ ਵਿਭਾਗ ਦੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਟਰਾਲੀ ਉਹਨਾਂ ਦੇ ਨਾਲ ਟਕਰਾਅ ਹੋਇਆ ਤੇ ਡਰਾਈਵਰ ਵੀ ਭੱਜ ਗਿਆ।
ਹਾਂਜੀ ਹਾਂਜੀ, ਮੌਕੇ 'ਤੇ ਟਰਾਲੀ ਭੱਜ ਗਈ।
ਜੀ। ਤੇ ਹੁਣ ਡਰਾਈਵਰ ਕੋਈ ਹਲੇ ਕੀਤਾ ਨਹੀਂ ਗ੍ਰਿਫਤਾਰ ਕਿਸੇ ਨੂੰ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈ ਅਜੇ। ਬਾਕੀ ਜਿਹੜਾ ਮੁੰਡਾ ਦੂਜਾ ਹੈਗਾ ਮਿੱਠੂ, ਉਹਦੀ ਡੈੱਡ ਬੋਡੀ ਆਪਣੇ ਸਿਵਲ ਹਸਪੀਟਲ ਬੀਬੀਐਮਬੀ ਆ ਗਈ ਹੈ।
ਜੀ।
ਹਾਂਜੀ। ਤੇ ਵਿਸ਼ਾਲ ਮੰਗ ਜੀ ਇਨਸਾਫ ਚਾਹੀਦਾ ਸਾਨੂੰ ਜੀ, ਪਤਾ ਲੱਗੇ ਕਿੱਦਾਂ ਮਤਲਬ ਕੀ ਹੋਇਆ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਹਾਂਜੀ, ਇਹ ਸਾਡਾ ਪ੍ਰਸ਼ਾਸਨ ਨਾਲ ਇਹ ਰਿਕੁਐਸਟ ਹੈ, ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੀ ਕਾਰਵਾਈ ਕੀਤੀ ਜਾਏ ਜੀ।